ਥੋੜ੍ਹੀ ਜਿਹੀ ਲਾਪਰਵਾਹੀ ਕਿਸ ਤਰ੍ਹਾਂ ਜ਼ਿੰਦਗੀ ਤੇ ਭਾਰੀ ਪੈ ਸਕਦੀ ਹੈ, ਇਸੇ ਤਰ੍ਹਾਂ ਦਾ ਮਾਮਲਾ Amritsar ਤੋਂ ਸਾਹਮਣੇ ਆਇਆ, ਜਿੱਥੇ ਸਵੇਰੇ ਏਅਰਪੋਰਟ ਤੇ ਸਵਾਰੀ ਛੱਡ ਕੇ ਵਾਪਸ ਪਰਤ ਰਹੀ ਤੇਜ਼ ਰਫ਼ਤਾਰ ਇਨੋਵਾ ਕਾਰ ਹਾਦਸੇ ਦਾ ਸ਼ਿਕਾਰ ਹੋ ਗਈ। ਦਰਅਸਲ ਡਰਾਈਵਰ ਦੀ ਅੱਖ ਲੱਗਣ ਕਾਰਨ ਇਹ ਹਾਦਸਾ ਹੋਇਆ, ਜਿਸ ਦੇ ਚੱਲਦੇ ਇਨੋਵਾ ਸਵਾਰ ਨੇ ਟਰੈਕਟਰ ਟਰਾਲੀ ਨੂੰ ਟੱਕਰ ਮਾਰ ਦਿੱਤੀ। ਟੱਕਰ ਇੰਨੀ ਜ਼ਿਆਦਾ ਜ਼ਬਰਦਸਤ ਸੀ ਕਿ ਇਨੋਵਾ ਦੇ ਪਰਖੱਚੇ ਉੱਡਣ ਨਾਲ ਟਰੈਕਟਰ ਵੀ ਦੋ ਫਾੜ ਹੋ ਗਏ। ਇਸ ਹਾਦਸੇ ਵਿੱਚ ਦੋਨੇ ਡਰਾਈਵਰਾਂ ਦੀ ਮੌਕੇ ਤੇ ਮੌਤ ਹੋ ਗਈ।
ਐਕਸੀਡੈਂਟ ਹੋਇਆ ਜੀ ਆਹ ਆਪਣਾ ਵੇਰਕਾ ਬਾਈਪਾਸ। ਹਾਂਜੀ, ਗੱਲ ਜੀ ਉੱਥੋਂ ਟਰੈਕਟਰ ਤੁਰਿਆ ਵਾ ਕੋਈ ਸਾਢੇ ਪੰਜ ਵਜੇ ਤੇ ਰੋਡ ਤੇ ਆਈ ਜਾਂਦਾ, ਪਿੱਛੋਂ ਗੱਡੀ ਆਈ ਨੋਵਾ, ਉਹਨੇ ਮਾਰੀ ਜ਼ੋਰ ਦੇ ਨਾਲ। ਇਹ ਭਗਤਾਂ ਵਾਲੇ ਦਾਣਾ ਮੰਡੀ ਤੁਰੇ ਸੀ ਜੀ। ਗਲਤੀ ਨਾਲ ਵੇਖੋ ਜੀ, ਰੋ ਪਿੱਛੋਂ ਗੱਡੀ ਵੱਜੀ ਆ, ਨੋਵਾ ਵਾਲੀ ਦੀ ਕਹਿ ਸਕਦੇ ਆ ਗੱਲ। ਗੱਡੀ ਬਹੁਤ ਤੇਜ਼ ਸੀ ਜੀ। ਹਾਂਜੀ, ਗੱਡੀ ਵਾਲਾ ਏਅਰਪੋਰਟ ਤੋਂ ਆਇਆ ਸੀ ਜੀ। ਨਹੀਂ, ਖਾਲੀ ਇਕੱਲਾ ਇੱਕ ਜਣੇ ਗੱਡੀ।
ਇਹ ਟਰਾਲੀ ਟਰੈਕਟਰ ਕਿਸ ਕਿਹੜੇ ਪਿੰਡ ਦੇ ਨੇ?
ਟਰਾਲੀ ਦਾ Amritsar ਦਾ ਜੀ। ਦੋ ਬੰਦੇ ਦੀ ਮੌਤ ਹੋਈ ਜੀ। ਇੱਕ ਜੀ ਦਾਣਾ ਇੱਥੋਂ ਭਗਤਾਂ ਵਾਲੇ ਦਾ, ਇੱਕ ਹੈਗਾ ਲਾਗੇ ਪਿੰਡ ਕੋਈ ਆ, ਹਾਂਜੀ, ਨਾਲ ਇੱਥੋਂ ਦਾ ਆ ਲਾਗੇ ਪਿੰਡ ਵਾ ਕਿਹੜਾ ਇੱਥੋਂ ਦਾ।
ਇਹ ਨਾ ਟਰੈਕਟਰ ਵਾਲਾ ਜਿਹੜਾ ਇਹ ਤਰਨਤਾਰਨ ਰੋਡ ਤੋਂ ਲੈ ਕੇ ਝੋਨਾ ਤੇ ਬਟਾਲੇ ਚੱਲਿਆ। ਇਹ ਸਵੇਰੇ ਛੇ ਵਜੇ ਦਾ ਟਾਈਮ ਸੀ ਤੇ ਮਗਰੋਂ ਨੋਵਾ ਗੱਡੀ ਵਾਲਾ ਆਇਆ ਵਾ। ਉਹ ਏਅਰਪੋਰਟ ਤੇ ਗਿਆ ਸੀ ਆਪਣੇ ਰਿਸ਼ਤੇਦਾਰ ਨੂੰ ਛੱਡ ਕੇ ਤੇ ਇੱਥੇ ਚ- ਅਹ ਚਗਾਵਾਂ ਪਿੰਡ ਆ, ਇਹਦੇ ਅਹ ਕੀ ਆ ਇਹਦੇ ਨਾਂ, ਚਗਾਵੇਂ ਦੇ ਲਾਗੇ ਆ, ਚਗਾਵਾਂ ਭਿੰਡੀਆਂ ਕਿ ਕੀ ਇਹਨੂੰ ਕਹਿੰਦੇ ਆ, ਇਹਦੇ ਲਾਗੇ ਪਿੰਡ ਆ ਤੇ ਉੱਥੇ ਇਹਨੇ ਜਾਣਾ ਸੀ ਤੇ ਉੱਥੋਂ ਬੱਚੇ ਛੱਡਣ ਆਉਣਾ ਤੇ ਇਹ ਸੁਣਨ ਚ ਆਇਆ। ਉਹ ਕਿਤੇ ਜਾਂ ਤੇ ਇਹਦੀ ਅੱਖ ਲੱਗ ਗਈ ਆ, ਗੱਡੀ ਤੇਜ਼ ਸੀ, ਗੱਡੀ ਪਿੱਛੋਂ ਮਾਰੀ ਆ ਤੇ ਉਹ ਟਰੈਕਟਰ ਵਾਲੇ ਦਾ ਟਰੈਕਟਰ ਟੁੱਟ ਗਿਆ, ਉਹ ਟਰੈਕਟਰ ਥੱਲੇ ਆ ਗਿਆ, ਟਰਾਲੀ ਥੱਲੇ, ਤੇ ਉਹਦੀ ਗੱਡੀ ਥੱਲੇ ਜਾ ਪਈ ਆ ਤੇ ਉਹਦੀ ਵੀ ਮੌਕੇ ਤੇ ਮੌਤ ਹੋ ਗਈ ਆ। ਦੋਵਾਂ ਜਣਿਆਂ ਦੀ, ਦੋਵਾਂ ਦੀ, ਟਰੈਕਟਰ ਟਰਾਲੀ ਵਾਲੇ ਦੇ ਵੀ ਹੋ ਗਈ ਆ ਤੇ ਜਿਹੜਾ ਗੱਡੀ ਚਾਲਕ ਹੈ ਉਹਦੀ ਵੀ ਮੌਤ ਹੋ ਗਈ ਆ। ਗਲਤੀ ਤੇ ਹੁਣ ਗੱਡੀ ਵਾਲੇ ਦੀ ਆ, ਗੱਡੀ ਪਿੱਛੋਂ ਮਾਰੀ ਆ, ਗੱਡੀ ਤੇਜ਼ ਮਾਰੀ ਆ, ਪਰ ਹੁਣ ਮੌਤ ਤੇ ਦੋਵਾਂ ਦੀ ਹੋ ਗਈ ਆ। ਕਿ ਕਾਰਵਾਈ ਤੇ ਜੋ ਹੋ ਗਈ ਉਹਨਾਂ ਨੂੰ ਕੋਈ ਰਾਈ- ਜੇ ਉਹ ਪੁੱਛਣਗੇ ਤੇ ਉਸ ਹਿਸਾਬ ਨਾਲ ਕਾਰਵਾਈ ਕੀ- ਕੀਤੀ ਜਾਊਗੀ। ਇਹ ਕੌਣ ਆ? ਟਰੈਕਟਰ ਵਾਲੇ, ਇਹਨਾਂ ਦਾ ਪਿੰਡ ਹੈਗੇ ਆ ਇੱਧਰ ਭਿੱਖੀਵਿੰਡ ਲਾਗੇ ਪਿੰਡ ਆ ਤੇ ਇਹ ਉਸ ਤਰ੍ਹਾਂ ਰਹਿੰਦਾ ਆਪਣੇ ਸਹੁਰੇ ਘਰ ਤਰਨਤਾਰਨ ਰੋਡ ਤੇ ਰਹਿੰਦਾ ਵਾ। ਇੱਕ ਤੇ ਤੁਹਾਨੂੰ ਦੱਸਣ ਡਿਆ ਤਰਨਤਾਰਨ ਰੋਡ ਦਾ ਵਾ ਤੇ ਇਹ ਇੱਕ ਚਗਾਵਾਂ ਪਿੰਡ ਆ ਤੇ ਉਹ ਦੇਵੀ ਚਵਿੰਡੇ ਲਾਗੇ ਜਿਹੜਾ ਉੱਥੋਂ ਦਾ ਵਾ।
ਸਰ, ਵਾਰਦਾਤ
ਇਹ ਸਵੇਰੇ ਛੇ ਵਜੇ ਦੀ। ਇਹ ਆ ਮੇਨ ਜਿਹੜਾ ਬਟਾਲਾ ਰੋਡ ਆ ਬਾਈਪਾਸ।
ਵੇਰਕਾ ਬਾਈਪਾਸ ਦੇ ਕੋਲ?
ਹਾਂ।
ਡੂਨ ਪਬਲਿਕ ਸਕੂਲ ਦੇ ਕੋਲ?
ਡੂਨ ਸਕੂਲ ਤੋਂ ਥੋੜਾ ਜਿਹਾ ਅੱਗੇ ਆਣ ਕੇ।
Bureau report, G K R T V. ਥੋੜ੍ਹੀ ਜਿਹੀ ਲਾਪਰਵਾਹੀ ਕਿਸ ਤਰ੍ਹਾਂ ਜ਼ਿੰਦਗੀ ਤੇ ਭਾਰੀ ਪੈ ਸਕਦੀ ਹੈ, ਇਸੇ ਤਰ੍ਹਾਂ ਦਾ ਮਾਮਲਾ Amritsar ਤੋਂ ਸਾਹਮਣੇ ਆਇਆ, ਜਿੱਥੇ ਸਵੇਰੇ ਏਅਰਪੋਰਟ ਤੇ ਸਵਾਰੀ ਛੱਡ ਕੇ ਵਾਪਸ ਪਰਤ ਰਹੀ ਤੇਜ਼ ਰਫ਼ਤਾਰ ਇਨੋਵਾ ਕਾਰ ਹਾਦਸੇ ਦਾ ਸ਼ਿਕਾਰ ਹੋ ਗਈ। ਦਰਅਸਲ ਡਰਾਈਵਰ ਦੀ ਅੱਖ ਲੱਗਣ ਕਾਰਨ ਇਹ ਹਾਦਸਾ ਹੋਇਆ, ਜਿਸ ਦੇ ਚੱਲਦੇ ਇਨੋਵਾ ਸਵਾਰ ਨੇ ਟਰੈਕਟਰ ਟਰਾਲੀ ਨੂੰ ਟੱਕਰ ਮਾਰ ਦਿੱਤੀ। ਟੱਕਰ ਇੰਨੀ ਜ਼ਿਆਦਾ ਜ਼ਬਰਦਸਤ ਸੀ ਕਿ ਇਨੋਵਾ ਦੇ ਪਰਖੱਚੇ ਉੱਡਣ ਨਾਲ ਟਰੈਕਟਰ ਵੀ ਦੋ ਫਾੜ ਹੋ ਗਏ। ਇਸ ਹਾਦਸੇ ਵਿੱਚ ਦੋਨੇ ਡਰਾਈਵਰਾਂ ਦੀ ਮੌਕੇ ਤੇ ਮੌਤ ਹੋ ਗਈ।
ਐਕਸੀਡੈਂਟ ਹੋਇਆ ਜੀ ਆਹ ਆਪਣਾ ਵੇਰਕਾ ਬਾਈਪਾਸ। ਹਾਂਜੀ, ਗੱਲ ਜੀ ਉੱਥੋਂ ਟਰੈਕਟਰ ਤੁਰਿਆ ਵਾ ਕੋਈ ਸਾਢੇ ਪੰਜ ਵਜੇ ਤੇ ਰੋਡ ਤੇ ਆਈ ਜਾਂਦਾ, ਪਿੱਛੋਂ ਗੱਡੀ ਆਈ ਨੋਵਾ, ਉਹਨੇ ਮਾਰੀ ਜ਼ੋਰ ਦੇ ਨਾਲ। ਇਹ ਭਗਤਾਂ ਵਾਲੇ ਦਾਣਾ ਮੰਡੀ ਤੁਰੇ ਸੀ ਜੀ। ਗਲਤੀ ਨਾਲ ਵੇਖੋ ਜੀ, ਰੋ ਪਿੱਛੋਂ ਗੱਡੀ ਵੱਜੀ ਆ, ਨੋਵਾ ਵਾਲੀ ਦੀ ਕਹਿ ਸਕਦੇ ਆ ਗੱਲ। ਗੱਡੀ ਬਹੁਤ ਤੇਜ਼ ਸੀ ਜੀ। ਹਾਂਜੀ, ਗੱਡੀ ਵਾਲਾ ਏਅਰਪੋਰਟ ਤੋਂ ਆਇਆ ਸੀ ਜੀ। ਨਹੀਂ, ਖਾਲੀ ਇਕੱਲਾ ਇੱਕ ਜਣੇ ਗੱਡੀ।
ਇਹ ਟਰਾਲੀ ਟਰੈਕਟਰ ਕਿਸ ਕਿਹੜੇ ਪਿੰਡ ਦੇ ਨੇ?
ਟਰਾਲੀ ਡਰਾਈਵਰ ਦਾ Amritsar ਦਾ ਜੀ। ਦੋ ਬੰਦੇ ਦੀ ਮੌਤ ਹੋਈ ਜੀ। ਇੱਕ ਜੀ ਦਾਣਾ ਇੱਥੋਂ ਭਗਤਾਂ ਵਾਲੇ ਦਾ, ਇੱਕ ਹੈਗਾ ਲਾਗੇ ਪਿੰਡ ਕੋਈ ਆ, ਹਾਂਜੀ, ਨਾਲ ਇੱਥੋਂ ਦਾ ਆ ਲਾਗੇ ਪਿੰਡ ਵਾ ਕਿਹੜਾ ਇੱਥੋਂ ਦਾ।
ਇਹ ਨਾ ਟਰੈਕਟਰ ਵਾਲਾ ਜਿਹੜਾ ਇਹ ਤਰਨਤਾਰਨ ਰੋਡ ਤੋਂ ਲੈ ਕੇ ਝੋਨਾ ਤੇ ਬਟਾਲੇ ਚੱਲਿਆ। ਇਹ ਸਵੇਰੇ ਛੇ ਵਜੇ ਦਾ ਟਾਈਮ ਸੀ ਤੇ ਮਗਰੋਂ ਨੋਵਾ ਗੱਡੀ ਵਾਲਾ ਆਇਆ ਵਾ, ਉਹ ਏਅਰਪੋਰਟ ਤੇ ਗਿਆ ਸੀ ਆਪਣੇ ਰਿਸ਼ਤੇਦਾਰ ਨੂੰ ਛੱਡ ਕੇ ਤੇ ਇੱਥੇ ਚ- ਅਹ ਚੋਗਾਵਾਂ ਪਿੰਡ ਆ, ਇਹਦੇ ਅਹ ਕੀ ਆ ਇਹਦੇ ਨਾਂ, ਚਗਾਵੇਂ ਦੇ ਲਾਗੇ ਆ, ਚਗਾਵਾਂ ਭਿੰਡੀਆਂ ਕਿ ਕੀ ਇਹਨੂੰ ਕਹਿੰਦੇ ਆ, ਇਹਦੇ ਲਾਗੇ ਪਿੰਡ ਆ, ਤੇ ਉੱਥੇ ਇਹਨੇ ਜਾਣਾ ਸੀ ਤੇ ਉੱਥੋਂ ਬੱਚੇ ਛੱਡਣ ਆਉਣਾ ਤੇ ਇਹ ਸੁਣਨ ਚ ਆਇਆ। ਉਹ ਕਿਤੇ ਜਾਂ ਤੇ ਇਹਦੀ ਅੱਖ ਲੱਗ ਗਈ ਆ, ਗੱਡੀ ਤੇਜ਼ ਸੀ, ਗੱਡੀ ਪਿੱਛੋਂ ਮਾਰੀ ਆ ਤੇ ਉਹ ਟਰੈਕਟਰ ਵਾਲੇ ਦਾ ਟਰੈਕਟਰ ਟੁੱਟ ਗਿਆ, ਉਹ ਟਰੈਕਟਰ ਥੱਲੇ ਆ ਗਿਆ, ਟਰਾਲੀ ਥੱਲੇ, ਤੇ ਉਹਦੀ ਗੱਡੀ ਥੱਲੇ ਜਾ ਪਈ ਆ ਤੇ ਉਹਦੀ ਵੀ ਮੌਕੇ ਤੇ ਮੌਤ ਹੋ ਗਈ ਆ। ਦੋਵਾਂ ਜਣਿਆਂ ਦੀ, ਦੋਵਾਂ ਦੀ, ਟਰੈਕਟਰ ਟਰਾਲੀ ਵਾਲੇ ਦੇ ਵੀ ਹੋ ਗਈ ਆ ਤੇ ਜਿਹੜਾ ਗੱਡੀ ਚਾਲਕ ਹੈ ਉਹਦੀ ਵੀ ਮੌਤ ਹੋ ਗਈ ਆ। ਗਲਤੀ ਤੇ ਹੁਣ ਗੱਡੀ ਵਾਲੇ ਦੀ ਆ, ਗੱਡੀ ਪਿੱਛੋਂ ਮਾਰੀ ਆ, ਗੱਡੀ ਤੇਜ਼ ਮਾਰੀ ਆ, ਪਰ ਹੁਣ ਮੌਤ ਤੇ ਦੋਵਾਂ ਦੀ ਹੋ ਗਈ ਆ। ਕਿ ਕਾਰਵਾਈ ਤੇ ਜੋ ਹੋ ਗਈ ਉਹਨਾਂ ਨੂੰ ਕੋਈ ਰਾਈ- ਜੇ ਉਹ ਪੁੱਛਣਗੇ ਤੇ ਉਸ ਹਿਸਾਬ ਨਾਲ ਕਾਰਵਾਈ ਕੀ- ਕੀਤੀ ਜਾਊਗੀ। ਇਹ ਕੌਣ ਆ? ਟਰੈਕਟਰ ਵਾਲੇ, ਇਹਨਾਂ ਦਾ ਪਿੰਡ ਹੈਗੇ ਆ ਇੱਧਰ ਭਿੱਖੀਵਿੰਡ ਲਾਗੇ ਪਿੰਡ ਆ ਤੇ ਇਹ ਉਸ ਤਰ੍ਹਾਂ ਰਹਿੰਦਾ ਆਪਣੇ ਸਹੁਰੇ ਘਰ ਤਰਨਤਾਰਨ ਰੋਡ ਤੇ ਰਹਿੰਦਾ ਵਾ। ਇੱਕ ਤੇ ਤੁਹਾਨੂੰ ਦੱਸਣ ਡਿਆ ਤਰਨਤਾਰਨ ਰੋਡ ਦਾ ਵਾ ਤੇ ਇਹ ਇੱਕ ਚਗਾਵਾਂ ਪਿੰਡ ਆ ਤੇ ਉਹ ਦੇਵੀ ਚਵਿੰਡੇ ਲਾਗੇ ਜਿਹੜਾ ਉੱਥੋਂ ਦਾ ਵਾ।
ਸਰ, ਵਾਰਦਾਤ ਕਿਹੜੀ ਜਗ੍ਹਾ ਤੇ ਹੋਇਆ?
ਇਹ ਸਵੇਰੇ ਛੇ ਵਜੇ ਦੀ। ਇਹ ਆ ਮੇਨ ਜਿਹੜਾ ਬਟਾਲਾ ਰੋਡ ਆ ਬਾਈਪਾਸ, ਹਾਂ, ਡੂਨ ਸਕੂਲ ਤੋਂ ਥੋੜਾ ਜਿਹਾ ਅੱਗੇ ਆਣ ਕੇ।
ਵੇਰਕਾ ਬਾਈਪਾਸ ਦੇ ਕੋਲ? ਦੂਨ ਪਬਲਿਕ ਸਕੂਲ ਦੇ ਕੋਲ।
Bureau report, G K R T V.